ਤੁਸੀਂ ਆਪੇ ਹੀ ਸਮਝਦਾਰ ਹੋ, ਤੁਹਾਨੂੰ ਗੱਲ ਸਮਝਾ ਨਹੀਂ ਸਕਦਾ। ਮਾਫ਼ ਕਰ ਦਿਓ ਯਾਰੋ ਮੇਰਿਓ, ਪੈਗ ਤੁਹਾਡੇ ਨਾਂ ਮੈਂ ਲਾ ਨਹੀਂ ਸਕਦਾ। ਹਾਏ ਮੈਨੂੰ ਬਹੁਤਾ ਮਜਬੂਰ ਨਾ ਕਰੋ, ਉਂਜ ਤੁਹਾਡੇ ਨਾਲ ਨੇ ਦਿਲੋਂ ਯਾਰੀਆਂ। ਹਾਏ ਜੇ ਮੈਂ ਨਸ਼ਿਆਂ ਤੇ ਲਾ ਲਈ ਜ਼ਿੰਦਗੀ, ਹਾਏ ਕਿੱਥੋਂ ਸਾਂਭੂੰਗਾ ਕਬੀਲਦਾਰੀਆਂ। ਜੇ ਮੈਂ ਨਸ਼ਿਆਂ ਤੇ ਲਾ ਲਈ ਜ਼ਿੰਦਗੀ, ਹਾਏ ਕਿੱਥੋਂ ਸਾਂਭੂੰਗਾ ਕਬੀਲਦਾਰੀਆਂ। ਤਿੰਨ ਭੈਣਾਂ ਵੀ ਨੇ ਘਰੇ ਬੈਠੀਆਂ, ਸਹੁਰੇ ਚੌਥੀ ਦੇ ਵੀ ਦਾਜ ਮੰਗਦੇ। ਉਹ ਹਾਂਡੇ ਉੱਤੇ ਨਹੀਂਓਂ ਟਿਕਦੇ, ਹਾਏ ਦੁੱਗ ਦੁੱਗ ਵਾਲਾ ਸਾਜ਼ ਮੰਗਦੇ। ਹਾਏ ਦੱਸ ਧੀਆਂ ਤੇ ਗਰੀਬੀ ਡਾਢਿਆ, ਦੇਵੇਂ ਇੱਕੋ ਥਾਂ ਕਾਹਤੋਂ ਸਾਰੀਆਂ। ਜੇ ਮੈਂ ਨਸ਼ਿਆਂ ਤੇ ਲਾ ਲਈ ਜ਼ਿੰਦਗੀ, ਹਾਏ ਕਿੱਥੋਂ ਸਾਂਭੂੰਗਾ ਕਬੀਲਦਾਰੀਆਂ। ਐਸਾ ਹੈ ਇਹ।
ਮਾਰਨਿੰਗ ਦੇ ਨਾਲ ਕੈਨੇਡਾ ਦੀ ਧਰਤੀ ਤੋਂ ਤੜਕੇ ਤੜਕੇ ਚਾਚਾ ਜੀ ਨੇ ਲਿਆ ਕੇ ਰੱਖਤਾ ਈ। ਬਹੁਤ ਬਹੁਤ ਧੰਨਵਾਦ ਆਪਣੇ ਭਰਾ ਦਾ। ਇਹ ਬਾਈ ਇੱਦਾਂ ਦੀਆਂ ਚੀਜ਼ਾਂ ਭੇਜਦੇ ਰਿਹਾ ਕਰੋ ਕੈਨੇਡਾ 'ਚ। ਧੰਨਵਾਦ ਮੰਮੀ ਜੀ, ਬਹੁਤ ਬਹੁਤ ਤੁਹਾਡਾ। ਤੁਸੀਂ ਵੀ ਜਾਓ ਆਸਟ੍ਰੇਲੀਆ ਤੇ ਕੁਛ ਮੇਰੇ ਲਈ ਲੈ ਕੇ ਆਓ, ਜਾਓ।
ਨਹੀਂ,
ਫਿਰ ਮੈਂ ਕਿਸੇ ਹੋਰ ਪਤਲੇ ਜਿਹੇ ਬੰਦੇ ਤੋਂ ਕੁਛ ਮੰਗਾ ਲੂੰਗਾ।
ਨਹੀਂ, ਮੈਂ ਨਹੀਂ ਜਾ ਰਹੀ।
ਹਾਂਜੀ।
ਮੇਰੀ ਕੁੜੀ ਆ ਜਾਊਗੀ, ਮੈਂ ਨਹੀਂ ਹਜੇ ਜਾ ਰਹੀ।
ਕੁੜੀ ਤੋਂ ਵੀ ਪ੍ਰੋਟੀਨ ਹੀ ਮੰਗਾ ਲੈਣਾ ਆਪਾਂ ਡੱਬਾ। ਆਪਣਾ ਸੀਜ਼ਨ ਡਨ ਆ। ਡਾਈਟਾਂ ਤੇ ਫੁੱਲ ਆਪਾਂ। Good morning. ਇਹ ਕੁਛ ਕਰੂ ਜਾਂ ਅੱਗੋਂ ਜਾਂ ਪਿੱਛੋਂ।
ਪਿੱਛੋਂ ਕਰੂ ਕੋਈ ਲੱਗਦਾ।
ਪਿੱਛੋਂ ਇਹਨੇ ਕੋਈ ਨਾ ਕੋਈ ਉਡਾ ਦੇਣਾ ਮਗਰਲਾ, ਧੁੰਦ ਉਡਾ ਦੂ।
ਪੱਦ ਨੇ।
ਐ ਜੇ ਕਰ ਕਾਕੇ ਦੇ ਨਾਲ, ਐ ਜੇ ਕਰ, ਬਾਹਾਂ ਗਾਂਹ ਪਿਛਾਂਹ ਕਰ ਕਾਕੇ ਦੇ ਬਾਹਾਂ ਨਾਲ, ਹਾਂ, ਬਾਹਾਂ ਨਾਲ ਬਾਹਾਂ ਕਰ। ਇੱਕ ਦੂਜੇ, ਆਏ ਓਏ, ਆਏ ਓਏ, ਇੱਕ, ਦੋ, ਤਿੰਨ, ਓਏ। ਕਰ, ਕਰ, ਕਰ।
ਉਹ ਜਿਹੜਾ ਸਾਹਮਣੇ ਤੁਸੀਂ ਵੇਖ ਸਕਦੇ ਨਾ, ਉਹ ਜਿਹੜਾ ਕਾਲਾ ਕੁੱਤਾ, ਤੈਨੂੰ ਨਹੀਂ ਕਹਿ ਰਿਹਾ ਵੀਰ, ਉਹਨੂੰ ਕਹਿ ਰਿਹਾ। ਉਹ ਜਿਹੜਾ ਨਾ, ਇਹ ਵੇਖ ਲਾ, 6 ਮਹੀਨੇ ਆਪਣੇ ਅੱਗੇ ਵੀ ਗੇਟ ਖੁੱਲ੍ਹਾ ਰਿਹਾ, ਕਦੇ ਨਹੀਂ ਆਪਣੇ ਗੇਟਾਂ 'ਚ। ਹੁਣ ਚਾਚਾ ਆਇਆ ਤੇ ਨਾਲ ਹੀ ਗੇਟਾਂ 'ਚ ਆਣ ਕੇ ਬਹਿ ਗਿਆ ਉਹ। ਫਿਰ ਚਾਚੇ ਤੋਂ ਪਤਾ ਰਾਸ਼ਨ ਰੂਸ਼ਨ ਬਹੁਤ ਜ਼ਿਆਦਾ ਮਿਲ ਜਾਂਦਾ ਨਾ ਖਾਣ ਪੀਣ ਨੂੰ, ਚੱਕਰ ਆ। ਤੂੰ ਕਿਉਂ ਚੁੱਪ ਜਿਹਾ ਹੋ ਗਿਆ? ਵੈਸੇ ਹੀ ਗੱਲਬਾਤ। ਪਪੀਤਿਆਂ ਨੂੰ ਵੇਖ, ਛਾਂ ਕਰਤੀ ਚਾਚੇ ਨੇ ਆਉਂਦੇ ਨਹੀਂ। ਚਾਚਾ ਕਹਿੰਦਾ ਪਪੀਤਿਆਂ ਨੂੰ ਕਹਿੰਦਾ ਠੰਡ ਤੋਂ ਬਚਾ ਕੇ ਰੱਖਣਾ ਆਹ ਦਿਨਾਂ 'ਚ, ਫੇਰ ਇਹ ਜ਼ਿਆਦਾ ਗਰੋਥ ਹੁੰਦੇ ਆ। ਬਾਕੀ ਐ ਚਾਚੇ ਉਹਨਾਂ ਨੇ ਫਾਰਮਿੰਗ ਕੀਤੀ ਆ ਤੇ ਉਹਨਾਂ ਨੂੰ ਜ਼ਿਆਦਾ ਨੌਲੇਜ ਆ। ਵੇਖੋ ਹੁਣ ਤੁਸੀਂ ਮੂਲੀਆਂ ਮਾਲੀਆਂ ਪਲੀਆਂ ਪਈਆਂ ਐ, ਸ਼ਲਗਮ ਸ਼ਲਗਮ ਲੱਗੇ ਪਏ, ਪਾਲਕ ਵਾਲੇ ਪਕੌੜੇ ਵੀ ਗਾਂਹ ਸਿਆਲਾਂ 'ਚ ਤਿਆਰ ਆ ਬਣਾਉਣ ਵਾਸਤੇ। ਕਿਵੇਂ?
ਗਿਆਨ ਤਾਂ ਸਨੈਪਚੈਟ ਤੇ ਐ ਦੇਣ ਲੱਗ ਪੈਂਦਾ ਜਿੱਦਾਂ ਆਇਨਸਟਾਈਨ ਇਹਨੇ ਖੋਜ ਕੀਤੀ।
ਓਏ ਗਿਆਨ ਇਹ ਚ ਕਾਹਦਾ, ਮੈਂ ਤਾਂ ਦੱਸਣ ਦਿਆਂ ਵੀ ਉਹ ਮੂਲੀਆਂ ਲੱਗੀਆਂ, ਨਾਲ ਸ਼ਲਗਮ ਲੱਗੇ, ਨਾਲ ਪਾਲਕ, ਲੋਕਾਂ ਨੂੰ ਵੀ ਦੀਂਹਦੇ ਹੀ ਆ ਵੀ ਲੱਗੇ ਆ। ਹੈਂ, ਇਹ 'ਚ ਕੀ ਹੋਇਆ, ਦੱਸਣ ਦੇ ਆਪਾਂ ਤੇ।
ਟਰੈਕਟਰ ਕੀ ਤੇਰੀ ਹਾਲਤ ਹੋਈ ਪਈ, ਘੱਟਾ ਤੇਰੇ ਤੇ ਜੰਮਿਆ ਪਿਆ, ਦਿਮਾਗ ਤੇ ਜੰਮਿਆ ਪਿਆ ਨਾਲ।
ਟਰੈਕਟਰ ਨੂੰ ਤਾਂ ਨਹੀਂ, ਇਹਨੂੰ ਤਾਂ ਮੋਡੀਫਾਈ ਕਰਾਓ ਤੇ।
ਕੈਨੇਡਾ ਤੋਂ। ਚਾਚਾ, ਉਧਰਲੀ ਤੇ ਆਪਣੀ ਬੋਲੀ 'ਚ ਕੀ ਫਰਕ ਆ? ਮਤਲਬ ਉਹਦੇ ਮੁੰਡੇ ਕਰਦੇ ਯਾ ਕਾਫੀ ਯਾ ਕੋਲਡ।
ਉਧਰ ਬੋਲਣ ਤੋਂ ਬਿਨਾਂ ਹੀ ਚੱਲ ਜਾਂਦੇ, ਇੱਥੇ ਬੋਲੀ ਹੋਵੇ ਤਾਂ।
ਨਹੀਂ, ਉੱਥੇ ਕਹਿੰਦੇ ਆ ਇੱਧਰ ਆਣ ਕੇ ਉਹ ਬਦਲਦੇ ਲੋਕ, ਮਤਲਬ 5-6 ਮਹੀਨੇ ਗਈਆਂ ਨੇ ਕੁੜੀਆਂ, ਉੱਥੇ ਜਾ ਕੇ ਕਹਿੰਦੀਆਂ ਆ ਸਮ ਵਾਟਰ, ਫਿਲਟਰ ਵਾਟਰ, ਐਂ ਤਾਂ ਨਹੀਂ ਕਹਿੰਦੀਆਂ? ਖਾ ਲੈਂਦਾ ਪਹਿਲਾਂ, ਇੱਧਰ ਆਣ ਕੇ ਖਾਣੀ।
ਸਾਰਿਆਂ ਦਾ ਸਹੀ ਗੱਲ।
ਕਹਿੰਦਾ ਤਾਂ ਹੁਣ ਮੋਟੀ ਆ ਹਾਲੇ।
ਮੈਂ ਕਿਹਾ ਜੋ ਲੈਣ ਬੱਲਾ ਵੀ
ਹਾਏ, ਜੋਤ ਅੰਦਰ ਹੀ ਲੁਕਿਆ ਪਿਆ ਵਾ, ਲੈਣ ਵੀ ਨਹੀਂ ਹੈਗੇ ਅਜੇ ਤਾਂ ਕਿਤੇ।
ਅੱਜ ਗਈ ਨਹੀਂ ਸਕੂਲ, ਛੁੱਟੀ ਕਰਾ ਲਈ ਆ।
ਛੁੱਟੀਆਂ ਵੱਧ ਗਈਆਂ 18 ਤਰੀਕ ਤੱਕ।
ਹੈਂ?
ਝੂਠ।
ਸੌਂ ਲੱਗੇ।
ਸਾਡੇ ਸਕੂਲ ਦੀਆਂ ਨਹੀਂ ਹੋਈਆਂ।
ਤੇ ਫਿਰ ਚਲੋ ਸਕੂਲ ਟਾਈਮ ਨਾਲ।
ਨਹੀਂ।
ਤੜਕੇ ਚਾਕਲੇਟ।
ਜੂਵੀ ਦਾ ਤੇ ਹਨਾ ਏਕਮ ਦਾ ਕੰਮ ਨਹੀਂ ਕੰਪਲੀਟ ਸੀ ਤਾਂ ਕਰਕੇ।
ਤੇ ਤੁਸੀਂ ਤਾਂ ਜਾਂਦੀਆਂ, ਤੁਹਾਡੇ ਤੋਂ ਦਾ ਤਾਂ ਕੰਪਲੀਟ ਹੀ ਸੀ ਕੰਮ, ਤੁਸੀਂ ਕਾਹਦੇ ਛੁੱਟੀ ਮਾਰ ਲਈ?
ਵੈਸੇ।
ਹਾਂ, ਸਕੀਮੀ ਆ, ਇਹਨੇ ਮਰਵਾਈ ਹੋਣੀ ਧੱਕੇ ਨਾਲ ਛੁੱਟੀ।
ਵੈਸੇ ਹੀ। ਸਾਡੇ ਤੋਂ ਬਾਅਦ ਸਕੂਲ ਇਕੱਲੇ ਨਹੀਂ ਜਾਇਆ ਜਾਂਦਾ।
ਹੈ?
ਜਵਾਕਾਂ ਨੂੰ ਛੁੱਟੀ ਕਰ ਦਿੰਦੇ, ਉਹ ਕਹਿੰਦੇ ਜਾਂ ਛੱਡ ਜਾਓ।
ਹਾਂ।
ਤੇ ਨਹੀਂ ਤਾਂ ਬੱਸਾਂ ਨਹੀਂ ਹੋਣੀਆਂ, ਛੁੱਟੀ ਆ ਜੀ।
ਠੰਡ ਸਨੋ ਕਰਕੇ।
ਸਨੋ ਸਟਾਰਮ ਜਿੱਦਣ ਆਇਆ ਹੁੰਦਾ, ਜਿੱਦਣ ਸਨੋ ਦਾ ਤੂਫਾਨ ਆਇਆ ਹੁੰਦਾ।
ਵੇਖਿਆ, ਤੁਸੀਂ ਕੈਨੇਡਾ ਜਾਣਾ ਲਾਈਕ ਕਰੋਗੇ ਫਿਰ?
ਉਦੋਂ ਨਾ ਨਾ, ਉਹ ਤਾਂ ਰਹਿਣ ਯੋਗ ਮੁਲਕ ਨਹੀਂ।
ਨਾ ਨਾ, ਇੱਧਰ ਹੀ ਸਹੀ ਆ।
ਲਓ ਜੀ ਲਓ, ਨਵੇਂ ਚੁੱਲ੍ਹੇ।
ਨਵੇਂ ਚੁੱਲ੍ਹੇ ਨੇ ਧੂਆਂ ਕਢਾਤਾ।
ਨਵੇਂ ਚੁੱਲ੍ਹੇ ਨੇ ਧੂੰਆਂ ਕਢਾ, ਰੋਟੀਆਂ ਤਾਂ 200 ਲੈਂਦੀ ਇੱਕ ਟਾਈਮ ਦੀ।
ਮਾਰਨੀ ਫੂਕਣੇ ਫੇਰ ਹੀ ਹੋਣੀ
ਨਹੀਂ ਤਾਂ ਇੱਥੋਂ ਨਹੀਂ ਪਕਾਈਆਂ ਜਾਣੀਆਂ ਨਹੀਂ, ਸਾਡੇ ਰਾਜੂ ਹੋਣੀ ਖਾਂਦੇ 14 14 ਰੋਟੀਆਂ, ਸੱਤ ਅੱਠ ਤੇ ਵੀ ਖਾ ਜਾਂਦਾ।
ਉਹ ਗੱਤੇ ਤੋਂ ਫੜਾ ਦੇ।
ਆਪਾਂ ਕੀ ਆ ਜੀ? ਆ ਵੇਲਾ ਕੀ ਕਹਿੰਦਾ।
ਓਏ ਜਾ ਕੇ ਤੇ ਭੋਗ ਵਾਲੇ ਘਰੇ ਜਾ ਕੇ ਤੇ ਰੋਟੀ ਖਾ ਲਾ, ਚਲਾ ਜਾ ਭੋਗ ਤੇ, ਅਗਲਿਆਂ ਦਾ ਭੋਗ ਪੈ ਜੂ, ਤੂੰ ਤੇ ਭਾਂਡੇ ਮਾਂਜੇ ਚੱਲ।
ਜੀ ਚੱਲ ਠੀਕ ਆ ਜੀ, ਚੱਲਦੇ ਆ।
ਭਾਂਡੇ ਮਾਂਜ ਆਇਓ ਜਾ ਕੇ।
ਭਾਂਡੇ?
ਹਾਂ।
ਬਾਹਰ ਆਵਾਜ਼ ਹੀ ਆਈ ਕਰਤਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਸਾਰੇ ਜੀ। ਦਿਨ ਪ੍ਰਤੀ ਦਿਨ ਆਪਾਂ ਵਜਨ ਘਟਾ ਰਹੇ ਹਾਂ ਜੀ, ਬਹੁਤ ਜ਼ੋਰ ਆ ਜੀ। ਸਨੋਵਰ ਦੇ ਵਿਆਹ ਦਾ ਚਾਅ ਆ ਜੀ, ਨਾਲ ਕਾਕਾ ਆ ਜੀ ਤੇ ਨਾਲ ਆਪਣੇ ਬਾਬਾ ਜੀ ਆਏ ਹੋਏ ਨੇ। ਵੀਰ ਜੀ ਸਤਿ ਸ੍ਰੀ ਅਕਾਲ ਜੀ। ਇੱਕ ਉਂਗਲ ਵਿੰਗੀ ਜੀ ਕੱਢਣ ਦੇ ਨੇ ਤੇ ਆਹ ਗੱਡੀ ਚਲਾਉਣ ਬਹਿ ਗਏ ਨੇ ਭਾਜੀ। ਗੱਡੀ ਚਲਾਉਣ ਕਿੰਨੇ ਕਹਤੇ ਤੈਨੂੰ?
ਓਏ ਲਾ ਦੇ ਚਾਰਜ ਯਾਰ। ਓਏ
ਮੈਗ ਮੂਗ ਚੱਕ ਲੈ।
ਨੌਨਸੈਂਸ ਗੱਲਾਂ ਕਰਦਾ ਨਾ ਗੰਦੇ ਮੂੰਹ ਵਾਲਾ, ਏਡੀਆਂ ਕੋਈ ਤੁੱਕ ਨਹੀਂ ਬੰਦ।
ਕਰ ਕਰ, ਦੱਸ ਕੀ ਗੱਲ ਕਹਿੰਦੇ ਆ।
ਜਸਪਾਲ ਫੋਰਚੂਨਰ ਚ ਐ ਲੱਗਦਾ ਜਿਵੇਂ ਊਠ ਤੇ ਬਾਂਦਰ ਭਾਇਆ ਹੁੰਦਾ।
ਐਡੀ ਵੀ ਗੱਲ ਨਹੀਂ ਭਰਾਵਾ, ਦੈਸ਼ ਤੇ।
ਕਰਨਾ ਹੋ ਜਾਊਗਾ, ਕਿੰਨੇ ਚਿਰ ਤੋਂ ਜੂਗਾ? ਮੇਰੇ ਤਿੰਨ ਕੋਟ ਪੈਂਟਾਂ ਤਿੰਨੇ ਜੇ ਅੱਜ ਨਾ ਨਾ ਬਣੇ ਹੋਏ, ਵੇਖੀ ਕੀ ਬਣਦਾ ਜੀਰੇ ਸਾਰੇ ਚ।
ਕੱਪੜਾ ਕਿੰਨਾ ਲੱਗਾ ਤੇ ਕੋਟ ਪੈਂਟ ਤੇ?
ਸਾਰੇ ਜੀਰੇ ਰਲ ਕੇ ਤੇ ਚਪੇੜਾਂ ਮਾਰਿਓ, ਤੂੰ ਕੀ ਕਹੋਗੇ ਸਵਾਇਆ ਕੋਟ ਪੈਂਟ।
ਲੋਕਾਂ ਨੇ 3 20 30 ਲਾਉਣਾ, ਇਹਨੇ 5 ਲੱਗੇ।
ਕਿੰਨਾ ਲੱਗਾ?
5।
ਉਹ ਮੂੰਹ ਵੱਡਾ ਨਾ।
ਆ ਕਰੀ ਜਾਣਾ, ਆ ਕਰੀ ਜਾਣਾ। ਮੋਟੇ ਨੂੰ ਸਾਰੇ ਮੇਰੇ ਕੱਪੜੇ ਪੂਰੇ ਆਈ ਜਾਂਦੇ। ਬਕਲਾ ਵਿਖਾਈ ਇਹਨੂੰ, ਆ ਗਈ ਪੂਰੀ ਆ ਮੇਰੀ ਆ। ਐਲ ਸਾਈਜ਼ ਪੂਰਾ ਆ ਗਿਆ, ਬਟਨ ਲਾ ਕੇ ਵਿਖਾਈ।
ਨਹੀਂ, ਬਟਨ ਨਹੀਂ ਲੱਗਣੇ ਵੀਰ।
ਬਾਕੀ ਉਂਝ
ਚੌੜੀ ਵਾਲੀ
ਲੱਗ ਨੇ ਥੋੜੇ ਹੀ।
ਲਾ ਤਾਂ ਵੇਖ।
ਲੱਗ ਜਾਣਾ ਇੱਕ ਸੋਹਣਾ
ਵਾਹ ਵਾਹ, ਫਰਕ ਪੈ ਗਿਆ ਮੋਟਾ ਤੇ। ਦੀਵਾਨਿਆਂ ਨੂੰ ਨਸ਼ਾ ਤੇਰੀ ਲੋਰ ਦਾ।
ਤੇ ਤੇਰੇ ਨਾਲ ਪਤਲਾ ਹੋਇਆ ਮੋਟਾ, ਵੇਖੀ ਚੱਲ।
ਓ ਯਾ ਬਸ ਕਰਿਆ ਕਰ।
ਇਹਨਾਂ ਮਾਂ ਦੇ ਪੁੱਤੋ, ਤੁਸੀਂ ਕਿਤੇ ਬਾਬੇ ਜਾਣ ਤੋਂ ਪਹਿਲਾਂ ਵੀ ਆ ਜਾਇਆ ਕਰੋ। ਜਦੋਂ ਪ੍ਰਸ਼ਾਦਾ ਚੱਲਦਾ ਉਦੋਂ ਹੀ ਪਹੁੰਚਣਾ ਦਾ।
ਉਹ ਦੇ ਬਾਬਾ ਗਿਆ ਪ੍ਰਸ਼ਾਦਾ ਲਿਆ, ਚਾਹ ਦੀ ਮੈਨੂੰ ਬੜੀ ਆਉਣਾ ਹੀ ਬੜੀ ਮਾਣ ਵਾਲੀ ਗੱਲ ਆ।
ਹੋਰ ਓ ਜਾ ਭਰਾਵਾ ਜਾ, ਆ ਓਏ ਇਹਦਾ ਲਵਾ ਦੇ ਯਾਰ, ਹੱਦ ਹੋ ਗਈ।
ਮੈਂ ਉਹ ਖੇੜੀ ਵਾਲਾ ਬਾਬਾ ਬਣਿਆ ਰਹਿੰਦਾ ਹਰ ਵਾਰੀ।
ਆ ਲਵਾ ਦੇ ਕਾਹਤੋਂ?
ਓ sorry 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 sorry, ਓ sorry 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 sorry.
ਇਹ ਕਿਹਦੀ ਪਿਚਕਾਰੀ ਲਈ ਫਿਰਦਾ?
ਕਰੀ ਆ ਸਾਡਾ ਸਾਲਾ 7
ਆ ਵੱਛੀਆਂ ਵੇਖ ਕੇ ਕਹਿਣ ਡਿਆ ਜਸਪਾਲ, ਮੈਂ ਕਿਹਾ ਤੇਰੇ ਲਈ ਤਾਂ ਭਰਾਵਾ 65 ਇੰਚੀ ਘੋੜੀਆਂ ਹੀ ਆ, 72 ਇੰਚੀ ਜਿੱਡਾ ਕੁ ਤੂੰ ਏ, ਤੇਰੇ ਲਈ ਤਾਂ 72 ਇੰਚੀ ਘੋੜੀਆਂ ਹੀ ਆ।
72 72 72 72 ਇੰਚੀ, ਇਹਦੇ 72 ਇੰਚੀ ਘੋੜੀਆਂ ਹੀ ਆ।
ਆਹ ਤਾਂ ਵੱਡੀ ਜਸਪਾਲ ਤੋਂ ਜਿਹੜੀ ਆ ਨਾ, ਜਿਹੜੀ ਆ ਇਹ ਵੱਡੀ ਹੈ, ਜਿਹੜੀ ਉਹ ਹੋਈ
ਆਹ ਤਾਂ ਬਾਹਲੀ ਵੱਡੀ ਹੋਣੀ। ਆਹ ਤਾਂ ਆਪਣੇ ਨਾਲ ਵੀ ਸਿਰ ਕੱਢੀ ਜਾਂਦੀ ਆ ਤੇ ਇਹ ਨਹੀਂ ਨਾ, ਇਹ ਮੈਂ ਤੈਨੂੰ ਦੱਸਦਾ, ਇਹ ਆਈਆਂ ਐ ਭੱਜ ਕੇ ਆਈਆਂ ਜਿਵੇਂ ਅਸੀਂ ਗੋਲ ਗੱਪਿਆਂ ਵਾਲੇ ਹੁੰਦੇ ਆ।
ਪਛਾਣਨ ਲਈ ਮੋਟੇ ਤੈਨੂੰ ਆਂਦੀ ਆ, ਰਿਸ਼ਤੇਦਾਰੀ ਲੱਗਦਾ ਤੇ ਕੁੜੀਆਂ ਆਉਂਦੀਆਂ ਦੀਆਂ
ਆ ਵੇ ਜਿਵੇਂ ਕੁੜੀਆਂ ਭੱਜ ਕੇ ਨਹੀਂ ਆਉਂਦੀਆਂ ਗੋਲ ਗੱਪਿਆਂ ਵਾਲੇ ਕੋਲ, ਉਹ ਚੀਜ਼ ਹੀ ਵੇਖ ਲੈ।
ਵਾਕਈ।
जोत कुछ लाओ खाने के लिए,
ਅੱਛਾ ਰੰਦਰ ਭਾਈ ਨੂੰ
लेकर आओ ना, ऐसे बताने को कोई फायदा नहीं, लेकर आओ प्लेट में डालकर।
ਸੰਗਤ ਪੰਗਤ ਮੇਂ ਬੈਠ ਜਾਓ ਨਾ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਉੱਥੇ ਬਹਿ ਤੁਸੀਂ ਲਿਆਓ ਸਹੀ, ਬਹਿ ਤੂੰ ਜਿੱਥੇ ਥੱਲੇ ਪਾਵਾਂਗੇ ਬਰਫ਼ ਤੇ ਭਾਰੇ ਸਾਨੂੰ ਲਿਆ ਦੇ। ਤਿਆਰ ਆ?
ਮੈਂ ਬੜਾ ਫੁੱਲ ਬੜਾ
ਜੇਬ ਜੂਬ ਚ ਕੁਛ ਨਹੀਂ ਪਾਉਣੀ।
ਨਾ ਵੜ ਜੇਬਾਂ 'ਚ ਪਾ ਦੇ।
ਕੱਲ ਪਤੰਦਰ ਕਾਰ ਰੋਡ ਲੰਘੇ ਤੇ ਪਿਸਤਿਆਂ ਨਾਲ ਜੇਬਾਂ ਭਰੀਆਂ ਇਹਨਾਂ ਨੇ ਫੁੱਲ ਫੁੱਲ ਇੰਨੀ ਇੰਨੀ।
ਮੈਂ ਤਾਂ ਨਹੀਂ ਭਰੀਆਂ, ਉਹ ਤਾਂ ਮੈਨੂੰ ਫੋਨ ਆ ਗਿਆ ਭਾਈ ਤੁਹਾਡੇ ਨਾਲ ਭਾਈ ਮੈਂ
ਵੇਖਿਆ ਨਹੀਂ ਕਦੇ। ਖੋਲੀ ਮੋਟੇ ਆ ਵੀਰੇ, ਰੱਖਦੀ ਯਾਰ, ਆਪਾਂ ਤਾਂ ਵੈਸੇ ਚੀਜ਼ਾਂ ਲੈਂਦੇ ਨਹੀਂ, ਇਹਨਾਂ ਨੇ ਧੱਕੇ ਨਾਲ ਦੇ ਦਿੰਦਾ ਆ। ਚਲੋ ਜਲੇਬੀਆਂ ਹੀ ਆ ਨਾ, ਹੋਰ ਤਾਂ ਕੁਛ ਨਹੀਂ। ਚਲੋ ਰੱਖੋ ਰੱਖੋ ਗੱਡੀ। ਓਹੋ ਬੂਟ ਪੈ ਨਾਲ ਪੋਲੇ 'ਚ। ਚੱਲ ਕੋਈ ਨਹੀਂ, ਰੱਖ ਦੇ ਇੱਥੇ ਰੱਖ। ਆ ਦੂਜੇ ਲਿਫਾਫੇ ਆਪਣੇ ਵੀ ਰੱਖ ਦੇ, ਕੋਈ ਨਹੀਂ ਕੋਈ ਨਹੀਂ।
ਸਾਰੇ ਫੜਾ ਦੇ ਵਿੱਚ ਹੀ ਰੱਖ ਦੇ, ਆਪੇ ਵੰਡ ਛੱਡ ਲਿਆ ਜੀ।
ਨਹੀਂ ਵੰਡ ਕਿਉਂ ਸਾਡੇ ਕੱਲਿਆਂ ਦੇ, ਸਾਡੀ ਗੱਡੀ ਇਹ ਕੀ ਕਰਦੇ ਰਹੇ ਆਪਾਂ ਨਹੀਂ ਦੇਣ ਨਾ।
ਜਸਪਾਲ ਨੂੰ ਇੱਕ ਦੇ ਦੋ ਜਲੇਬੀ, ਵਿਚਾਰੇ 2-4 ਦਿਨ ਖਾ ਲੈਣਗੇ
ਉਹ ਤਾਂ ਇੱਕ ਜਲੇਬੀ ਨਾਲ ਝੂਟ ਜਾਣਾ ਸਾਰੇ ਟੱਬਰ ਨੇ, ਉਹ ਚ ਵੱਜਣੇ ਪੀਸ।
ਸਾਰੇ, 2-4 ਦਿਨ ਖਾ ਆਹੋ ਨਾ।
ਪੇਕੇ ਦੋਵੇਂ ਭੈਣਾਂ ਨੱਚੀਆਂ, ਪੇਕਾ ਦੋਵੇਂ ਭੈਣਾਂ ਨੱਚੀਆਂ, ਭੈਣੇ ਨੱਚੀ, ਆਏ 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 ਆਏ।
ਨਾਲੇ ਨੱਚੀ ਇਹ ਵਾਲਾ ਹੀ ਵਲੌਗ ਚ।
ਸਹੁਰੇ ਨੱਚੀ।
ਸਹੁਰੇ ਤਾਂ ਹੈ ਹੀ ਨਹੀਂ, ਸਹੁਰੇ ਤਾਂ ਹੈ ਹੀ ਨਹੀਂ।
ਖੜ ਜਾ ਖੜ ਜਾ ਖੜ ਜਾ।
ਓਏ ਆ ਕੀ ਕਰਦਾ ਏ?
ਹੈ
ਓਏ ਐ ਕਰਦੀ ਹੁੰਦੀ ਓਏ, ਆਪਾਂ ਕਹਿੰਦੇ ਨਾ ਬੂ ਐ।
ਇਹਦੀਆਂ ਉਂਗਲਾਂ ਚ ਵੱਜਣ ਦੀਆਂ ਹੁੰਦੀਆਂ ਬੀਬੀਆਂ।
ਇਹ ਤਲੀਆਂ ਪਾੜਨ ਵਾਲੀ ਗੱਲ ਆਦੀਆਂ ਹੀ, ਤਲੀਆਂ ਪਾੜ ਲਿਆ ਉਂਗਲੀਆਂ ਮਾਰ ਕੇ।
ਉਹ ਫੜੋ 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 ਫੜੋ, ਡਾਂਸ
ਚੱਲ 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 ਚੱਲ।
ਉਹ ਤੁਹਾਨੂੰ ਥੱਲੇ ਨਾ ਦੇ ਦੇ ਕੋਈ।
ਓਏ ਆ ਉਹਦੀ ਫੁੱਲ ਚ ਆ ਗਈ।
ਲਿਆ ਫੜਾ ਦੇ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ।
ਨੱਚੀਆਂ ਨਾਲੇ ਨੱਚੀਆਂ ਹਾਂ।
ਨਹੀਂ ਨਹੀਂ, ਉਹ ਆ ਗਿਆ, ਹੱਥ ਵੇਖ, ਹੱਥ ਵੇਖ। ਜੇ ਜੱਟਾਂ ਨੇ ਛੱਡਤੀ ਦਾਰੂ ਤੇ ਘਾਟਾ ਪੈ ਜੂ ਠੇਕਿਆਂ ਨੂੰ।
ਪਿਆਵਾਂ ਤੈਨੂੰ ਦਾਰੂ?
ਤੌਬਾ ਤੌਬਾ, ਕੌਣ ਪੀਂਦਾ ਦਾਰੂ? ਆਪਾਂ ਨਹੀਂ ਪੀਂਦੇ।
ਤੇ ਫਿਰ ਰੌਲਾ ਕਾਹਦੀ ਪਾਉਣਾ ਵਾ?
ਉਹ ਤਾਂ ਗਾਣਾ ਆਇਆ ਦੁੱਲੇ ਦਾ, ਕਿੱਡਾ ਸੋਹਣਾ ਆ, ਨਾਈਸ ਆ। ਹਾਂਜੀ
ਤੇ ਗਾਣੇ ਨਹੀਂ ਸੁਣ ਕੇ ਜਿਵੇਂ ਬੋਲੀ ਜਾਣਾ ਵਾ।
ਦੇਖ, ਕੁਛ ਲਫ਼ਜ਼ ਚੰਗੇ ਲੱਗ ਜਾਂਦੇ ਆ, ਜਿਵੇਂ ਮਾਂ ਤੂੰ ਕਿੰਨੀ ਮੈਨੂੰ ਚੰਗੀ ਲੱਗਦੀ, ਕਿਊਟੀ ਪਾਈ ਮੇਰੀ ਆ, ਮੇਰਾ ਕਿਊਟੀ ਪਾਈ ਪੂਕੀ ਆ ਮੇਰੀ ਇਹ ਪੂਕੀ, ਲਵ you to ਕੈ।
ਮੈਂ ਜੁਟੂ।
ਓ ਯਾ ਬੇਬੀ ਕੋ। ਹਾਂਜੀ
ਤੂੰ ਲਾਟ ਕਿਧਰ ਨੂੰ ਕੱਢੀ ਫਿਰਦਾ ਵਾ?
ਵੇਖਿਆ ਕਿੱਧਰ ਕਿੱਧਰ ਪੈ ਜਾਂਦੀ ਏ। ਦੋਵੇਂ ਭੁਰਨ ਤੇ ਹੋਏ ਹੋਏ ਆ, ਕੋਈ ਤੋੜ ਨਹੀਂ ਇਹਨਾਂ ਦਾ ਭੁਰਨ ਦੇ ਵਿੱਚ, ਮੁਕਾਬਲਾ ਹੀ ਨਹੀਂ ਹੈਗਾਗਾ। ਇਹ 1 ਆ ਤੇ ਇਹ 2 ਆ, ਅੱਗੇ ਸਪੈਲਿੰਗ ਵਿਚਾਲੇ ਤੁਸੀਂ ਆਪ ਪਾ ਲੈਣੇ ਆ ਹਨਾ। ਕਹਿੰਦਾ ਤੇ ਤੂੰ
ਹੋਰ ਨੰਬਰ 2।
ਇਹ ਭਾਜੀ ਮੈਡੀਟੇਸ਼ਨ ਕਰਦਾ ਅੱਜ ਕੱਲ ਤੇ ਸਾਰੀਆਂ ਇੰਦਰੀਆਂ ਖੋਲ ਦੇਣਾ ਆਪਦੀਆਂ ਤੂੰ।
ਮੱਥੇ ਵਾਲੀ ਇੰਦਰੀ ਕਿੱਥੇ ਹੁੰਦੀ ਆ ਦੱਸੀ? ਉਹ ਮਾੜਾ ਦੱਸੀ ਕਿਵੇਂ ਹੁੰਦੀ ਆ?
ਮਾੜਾ ਜਿਹਾ।
ਮਾੜਾ ਦੱਸਣਾ ਚਾਹੀਦਾ, ਨੌਲੇਜ ਵਾਧੀ ਵੀਰ ਭਰਾਵਾਂ ਦੀ।
ਨੌਲੇਜ ਨਹੀਂ ਇੰਨੀ ਜ਼ਿਆਦਾ ਵਧਾਉਣੀ ਹੈ, ਸਾਰੀ ਦੁਨੀਆ ਨਹੀਂ ਤੇ ਅੱਗੇ।
ਨੌਲੇਜ ਤਾਂ ਇਹਨੇ
ਹਾਂ, ਨੌਲੇਜ ਤਾਂ ਤੁਹਾਡੀ ਇਹਨੇ ਵਧਾਈ ਪਈ ਆ, ਤੁਹਾਡੀ ਨੌਲੇਜ ਤਾਂ ਇਹਨੇ ਵਧਾਈ ਪਈ ਆ।
ਖਤਮ ਕਰ ਦਿੰਦੀ ਆਣ ਕੇ ਨੌਲੇਜ ਸਾਡੀ।
ਚੱਕ ਤੀ ਗਰੀਬੀ ਤੂੰ ਤਾਂ ਸੋਫੀ ਭਾਜੀ ਆਹ ਹੀ ਗਰੀਬੀ ਇਕੱਲੇ ਹੀ ਚੱਕਣ ਵਾਲੇ ਆ।
ਉਹ ਤਾਂ ਇਕੱਲੇ ਗਰੀਬੀ।
ਚੱਕ ਦਿੰਦਾ ਗਰੀਬੀ।
ਵੀਡੀਓ ਦੇ ਚੱਕਰ 'ਚ ਹੀ ਚੱਕਣੀ ਪਈ।
ਹਾਂ, ਵੀਡੀਓ ਦੇ ਚੱਕਰ 'ਚ ਦਾਰੂ ਪੀਣੀ ਪਈ।